ਠੀਕ ਪੁਆਇੰਟ ਜਿਹੜਾ ਹੈਗਾ ਕਿਹਾ ਹੈਗਾ। ਮੈਂ ਪਹਿਲਾਂ ਵੀ ਤੁਹਾਡੇ ਰਾਹੀਂ ਸਾਰਿਆਂ ਨਾਲ ਮੈਂ ਸਾਰਿਆਂ ਨੂੰ
ਤਾਂ ਡੀਸੀ ਸਾਹਿਬ ਨਾਲ ਵੀ ਗੱਲ ਤਾਂ ਇਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਡੀਸੀ
ਦਰਿਆ ਦੇ ਹੈੱਡ ਉੱਤੇ ਜਾਂ ਦਰਿਆ ਦੇ ਨੇੜੇ ਜਾ ਕੇ ਕੋਈ ਰੀਲ ਜਾਂ ਵੀਡੀਓ ਨਾ ਬਣਾਵੇ। ਜਿਹੜਾ ਬੰਦਾ ਕੇਵਲ ਮਦਦ ਕਰਨਾ ਚਾਹੁੰਦਾ ਹੈਗਾ, ਜਿਸ ਤਰ੍ਹਾਂ ਮੈਂ ਆਪਾਂ ਦੇਖ ਸਕਦੇ ਹਾਂ ਇੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਲੋਕੀ ਆਏ ਹੋਏ ਨੇ ਜਿਹੜੇ ਸੇਵਾ ਕਰ ਰਹੇ ਹੈਗੇ ਨੇ, ਉਹੀ ਇੱਥੇ ਆਉਣ। ਸਪੈਕਟੇਟਰਸ ਨੂੰ ਮੇਰੀ ਬੇਨਤੀ ਹੈਗੀ ਕਿ ਆਪਣੇ ਘਰਾਂ 'ਚ ਜਾ ਕਰਕੇ ਆਪਣੇ ਆਪ ਨੂੰ ਸੇਵ ਕਰਨ।
ਧੰਨਵਾਦ ਸਰ। ਸੋ ਫਿਲਹਾਲ
ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਬਹਾਵ ਹੋ ਗਿਆ ਸੀ, ਬਹੁਤ ਜ਼ਿਆਦਾ ਬਰਸਾਤ ਹੋਈ, ਪਿੱਛੋਂ ਪਾਣੀ ਛੱਡਿਆ ਗਿਆ। ਭਾਖੜਾ ਦਾ ਵੀ ਜਿਹੜਾ ਡੇਂਜਰ ਸਤਰ ਹੈਗਾ, ਉਸ ਤੋਂ ਕੇਵਲ ਤਿੰਨ ਫੀਟ ਰਹਿ ਗਿਆ ਸੀਗਾ। ਇਸ ਕਰਕੇ ਭਾਖੜਾ ਤੋਂ ਵੀ ਪੈਂਹਠ ਹਜ਼ਾਰ ਕਿਊਸੈਕ ਛੱਡਣਾ ਪਿਆ। ਇਸ ਕਰਕੇ ਰੋਪੜ ਹਾਈਡਰਵਰਕਸ ਦੇ ਥੱਲੇ ਸਤਲੁਜ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਜਿਹਦੇ ਕਰਕੇ ਸਾਨੂੰ ਅਸੀਂ ਇਸ ਵੇਲੇ ਪਿੰਡ ਦਾਉਦਪੁਰ ਖੜੇ ਹਾਂ। ਇਹਦਾ ਜਿਹੜਾ ਐਮਬੈਂਕਮੈਂਟ ਹੈ, ਇਹਦੇ ਉੱਤੇ ਮਾਰ ਪੈਣੀ ਸ਼ੁਰੂ ਹੋ ਗਈ ਸੀ ਤੇ ਇਹ ਕਾਫੀ ਖਤਰੇ ਵਾਲਾ ਪੁਆਇੰਟ ਸੀਗਾ, ਕਿਉਂਕਿ ਇਸ ਤੋਂ ਅੱਗੇ ਫਿਰ ਕਾਫੀ ਪਿੰਡ, ਵੀਹ ਪੱਚੀ ਪਿੰਡ ਹੈਗੇ ਜਿਨ੍ਹਾਂ ਨੂੰ ਮਾਰ ਪੈਣੀ ਸੀਗੀ। ਤੇ ਅਸੀਂ ਕੱਲ ਰਾਤ ਤੋਂ ਹੀ ਇੱਥੇ ਲੱਗੇ ਹੋਏ ਹਾਂ। ਕੱਲ ਸਾਰਾ ਦਿਨ ਵੀ ਲੋਕਲਸ ਵੀ ਸਾਰੇ ਤੁਸੀਂ ਦੇਖ ਸਕਦੇ ਹੋ, ਬਹੁਤ ਹੰਭਲਾ ਮਾਰਿਆ ਹੋਇਆ ਪਿੰਡ ਵਾਸੀਆਂ ਨੇ। ਪ੍ਰਸ਼ਾਸਨ ਵੀ ਇੱਥੇ ਤੈਨਾਤ ਹੈ, ਅਸੀਂ ਖੁਦ ਸਾਰੀ ਰਾਤ ਇੱਥੇ ਸੀਗੇ। ਆਰਮੀ ਤੋਂ ਵੀ ਰੈਕੁਜੀਸ਼ਨ ਹੋ ਗਈ ਹੈ। ਇਹਨਾਂ ਦਾ engineering wing, they are also helping us out, ਸਾਡੀ ਮਦਦ ਕਰ ਰਹੇ ਨੇ ਕਿ ਕਿਸ ਤਰ੍ਹਾਂ ਇਹਨੂੰ ਕੰਟੇਨ ਕੀਤਾ ਜਾ ਸਕਦਾ ਹੈ। ਤੇ ਹੁਣ ਸਿਚੁਏਸ਼ਨ ਕਾਫੀ ਹੱਦ ਤੱਕ ਕੰਟਰੋਲ ਦੇ ਵਿੱਚ ਆ ਗਈ।
ਸਰ, ਕਿਹੜੇ
ਆਪਾਂ ਜਿੱਥੇ ਦਾਉਦਪੁਰ ਖੜੇ ਹਾਂ, ਤਿੰਨ ਤਿੰਨ ਪੁਆਇੰਟਸ ਤਾਂ ਇੱਥੇ ਹੀ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਤੋਂ ਨੈਕਸਟ ਪੁਆਇੰਟ ਵੀ ਹੈਗਾ। ਹੁਣ ਅਸੀਂ ਇੱਥੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇਸ ਤੋਂ ਬਾਅਦ ਇੱਥੇ ਆਲਮੋਸਟ ਕੰਟਰੋਲ ਹੋ ਗਿਆ। ਇਸ ਤੋਂ ਇਲਾਵਾ ਇੱਕ ਆਪਣਾ ਪਿੰਡ ਫੱਸੇ ਹੈਗਾ ਸਹਾਰਨਪੁਰ ਦੇ ਨੇੜੇ, ਉੱਥੇ ਵੀ ਪ੍ਰੋਬਲਮੈਟਿਕ ਹੈਗਾ। ਉੱਥੇ ਵੀ ਸਾਡੇ ਐਸਡੀਐਮ, ਡੀਐਸਪੀ ਡਿਪਲੋਇਡ ਹੈ, ਐਡਮਿਨਿਸਟ੍ਰੇਸ਼ਨ ਉੱਥੇ ਡਿਪਲੋਇਡ ਹੈ ਤੇ ਉੱਥੇ ਵੀ ਨਗਾ- ਲਗਾਤਾਰ ਕੰਮ ਚੱਲਦਾ ਪਿਆ।
ਜੀ ਸਰ, ਅ, ਸਤਲੁਜ ਦੇ ਅ, ਜਿਹੜਾ ਕੈਚਮੈਂਟ
ਅਸੀਂ ਲਗਾਤਾਰ ਰਾਬਤਾ ਕਾਇਮ ਕੀਤਾ ਹੋਇਆ ਹੈ ਹਿਮਾਚਲ ਦੀ ਐਡਮਿਨਿਸਟ੍ਰੇਸ਼ਨ ਨਾਲ ਵੀ ਤੇ ਬੀਬੀਐਮਬੀ ਦੇ ਨਾਲ ਵੀ। ਚੰਗੀ ਖਬਰ ਇਹ ਹੈ ਕਿ ਬੀਬੀਐਮਬੀ ਦੇ ਵਿੱਚ ਭਾਖੜਾ ਦਾ ਜਿਹੜਾ ਡੈਮ ਹੈਗਾ, ਉਹਦੇ ਵਿੱਚ ਇਨਫਲੋ ਹੁਣ ਘਟ ਗਿਆ ਹੈਗਾ। ਇਨਫਲੋ ਸੱਠ ਪੈਂਹਠ ਹਜ਼ਾਰ, ਪਚੱਤਰ ਹਜ਼ਾਰ ਇਹਦੇ ਦਰਮਿਆਨ ਘੁੰਮਦਾ ਪਿਆ, ਜਿਸ ਕਰਕੇ ਹੁਣ ਪਾਣੀ ਦਾ ਸਤਰ ਉਸ ਤੇਜ਼ੀ ਦੇ ਨਾਲ ਨਹੀਂ ਵੱਧ ਰਿਹਾ, ਜੋ ਸਾਡੇ ਲਈ ਇੱਕ ਚੰਗੀ ਖਬਰ ਹੈਗੀ ਹੈ। ਇਸ ਕਰਕੇ ਜਿਹੜਾ ਹੁਣ ਸਾਡਾ ਡਾਊਨ ਫਲੋ ਚੱਲ ਰਿਹਾ ਪੈਂਹਠ ਹਜ਼ਾਰ ਕਿਊਸੈਕ, ਉਹ ਸਟੇਬਲ ਹੈ। ਉਨੇ ਹੀ ਫਲੋ ਤੇ ਇਸ ਵੇਲੇ ਥੋੜਾ ਲਗਾਤਾਰ ਰਹੇਗਾ, ਜੋ ਮੇਰੇ ਕੋਲ ਮੇਰੇ ਕੋਲ ਜਾਣਕਾਰੀ ਹੈ, ਤੇ ਉਹਨੂੰ ਅਸੀਂ ਕਾਫੀ ਹੱਦ ਤੱਕ ਕੰਟੇਨ ਕੀਤਾ।
ਮਤਲਬ ਫਿਲਹਾਲ ਡਰਨ ਦੀ ਕੋਈ ਸਿਚੁਏਸ਼ਨ?
ਬਿਲਕੁਲ ਜੀ, ਜੇ ਆਪਾਂ ਰੋਪੜ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਬਾਕੀ ਸਾਰਾ ਕੁਝ ਕੰਟਰੋਲ 'ਚ ਹੈਗਾ। ਸਾਰਾ ਕੁਝ ਅਸੀਂ ਕੰਟਰੋਲ ਰੱਬ ਵੱਲੋਂ ਕੀਤਾ ਗਿਆ ਹੈਗਾ ਤੇ ਪੂਰੀ ਨਿਗਰਾਨੀ ਕੀਤੀ ਹੋਈ ਹੈ। ਜਿਹੜਾ ਸਾਡਾ ਡੈਲੀਕੇਟ ਪੁਆਇੰਟ ਸੀ, ਉਹ ਆਹੀ ਸੀਗਾ ਜਿੱਥੇ ਆਪਾਂ ਇਸ ਵੇਲੇ ਖੜੇ ਹਾਂ। ਇਹ ਕਾਫੀ ਖਤਰੇ ਵਾਲਾ ਸੀਗਾ। ਰਾਤ ਅਸੀਂ ਐਡਵਾਈਜ਼ਰੀ ਵੀ ਜਾਰੀ ਕਰਤੀ ਸੀ ਪਿੰਡ ਵਾਸੀਆਂ ਨੂੰ ਵੀ ਜੇ ਤੁਸੀਂ ਬਹੁਤ ਲੋ ਲਾਈਂਗ ਤੁਹਾਡਾ ਘਰ ਹੈਗਾ ਤਾਂ ਉਹਨੂੰ ਭਾਵੇਂ ਵੈਕੇਟ ਵੀ ਕਰ ਸਕਦੇ ਹੋ ਤੇ ਜਾਂ ਆਪਣੀ ਪਹਿਲੀ ਮੰਜ਼ਿਲ ਦੇ ਉੱਤੇ ਚਲੇ ਜਾਓ। ਬਟ ਹੁਣ ਚੀਜ਼ਾਂ ਕੰਟਰੋਲ ਵਿੱਚ ਆ ਗਈਆਂ। ਹੁਣ ਇਸ ਵੇਲੇ ਐਜ਼ ਵੀ ਮਤਲਬ ਰੱਬ ਕਰੇ ਚੀਜ਼ਾਂ ਇੰਪਰੂਵ ਹੀ ਹੋਣ, ਇਸ ਵੇਲੇ ਖਤਰਾ ਨਹੀਂ ਹੈਗਾ, ਚੀਜ਼ਾਂ ਕੰਟੇਨ ਕਰ ਦਿੱਤੀਆਂ ਗਈਆਂ।
ਐਡਵਾਈਜ਼ਰੀ ਸਰ ਕੰਟੀਨਿਊ ਇਸ ਵਕਤ?
ਹੈ ਜੀ, ਇਹ ਇਹ ਸਾਡੇ ਦਾਇਰੇ ਤੋਂ ਬਾਹਰ ਹੈਗੀ। ਜਿਹੜੀ ਟੈਕਨੀਕਲ ਕਮੇਟੀ ਹੈ, ਉਹ ਉਹਦਾ ਫੈਸਲਾ ਲੈਂਦੀ ਹੈ।
ਐਡਵਾਈਜ਼ਰੀ ਸਾਡੀ ਬਹੁਤ ਕਲੀਅਰ ਹੈ। ਪਹਿਲੀ ਗੱਲ, ਦਰਿਆਵਾਂ ਦੇ ਨੇੜੇ ਨਾ ਜਾਓ। ਉਤਸ਼ਾਹ ਹੋ ਜਾਂਦਾ ਹੈ ਦੇਖਣ ਲਈ ਵੀ ਚਲੋ ਬਹਾਅ ਬਹੁਤ ਜ਼ਿਆਦਾ ਹੈਗਾ, ਪਰ ਇਸ ਵੇਲੇ ਸਾਡੀ ਅਪੀਲ ਹੈ ਕਿ ਦਰਿਆ ਦੇ ਨੇੜੇ ਜਿਹੜੇ ਬੰਨ ਹੈਗੇ ਨੇ, ਪੋਲੇ ਹੋਏ ਹੁੰਦੇ, ਮਿੱਟੀ ਪੋਲੀ ਹੋਈ ਹੁੰਦੀ ਹੈ ਤੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਖੁਦ ਦਾ ਬਚਾਅ ਰੱਖੋ, ਆਪਣੇ ਬੱਚਿਆਂ ਦਾ ਬਚਾਅ ਰੱਖੋ, ਕਿਰਪਾ ਕਰਕੇ ਆਪਣੇ ਘਰਾਂ 'ਚ ਹੀ ਰਹੋ, ਦਰਿਆਵਾਂ ਦੇ ਨੇੜੇ ਨਾ ਆਓ। ਦੂਸਰਾ, ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ, ਕਿਉਂਕਿ ਹਾਲਾਤ ਬਦਲਦੇ ਰਹਿੰਦੇ ਨੇ, ਸਮੇਂ-ਸਮੇਂ ਤੇ ਸਾਡੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀਆਂ ਜਾਂਦੀਆਂ, ਉਹਨਾਂ ਦੇ ਉੱਤੇ ਨਿਗਾਹ ਬਣਾਈ ਰੱਖੋ। ਸਾਡਾ ਜਿਹੜਾ ਅਫੀਸ਼ੀਅਲ ਚੈਨਲ ਹੈ, ਉਹਦੇ ਰਾਹੀਂ ਹੀ ਜਾਰੀ ਕੀਤੀ ਹੋਈ ਜਿਹੜੀ ਜਾਣਕਾਰੀ ਹੈ, ਉਹਦੇ ਮੁਤਾਬਕ ਚੱਲਿਆ ਜਾਵੇ। ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਉੱਤੇ ਨਾ ਵਿਸ਼ਵਾਸ ਕੀਤਾ ਜਾਏ ਤੇ ਬਾਕੀਆਂ ਨੂੰ ਵੀ ਅਪੀਲ ਹੈ ਵੀ ਤੁਸੀਂ ਵੀ ਕੋਈ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਨਾ ਫੈਲਾਓ।
ਐਸਐਸਪੀ ਸਾਹਿਬ, ਫਿਲਹਾਲ ਕੀ ਉਹ ਸਟੈਂਡ ਸਟੈਂਡ ਬਾਈ ਤੇ ਹੈਗੀ ਹੈ ਜੀ?
ਬਿਲਕੁਲ, ਐਡਵਾਈਜ਼ਰੀ ਸਾਡੀ ਬਹੁਤ ਕਲੀਅਰ ਹੈ। ਪਹਿਲੀ ਗੱਲ, ਦਰਿਆਵਾਂ ਦੇ ਨੇੜੇ ਨਾ ਜਾਓ। ਉਤਸ਼ਾਹ ਹੋ ਜਾਂਦਾ ਹੈ ਦੇਖਣ ਲਈ ਵੀ ਚਲੋ ਬਹਾਅ ਬਹੁਤ ਜ਼ਿਆਦਾ ਹੈਗਾ, ਪਰ ਇਸ ਵੇਲੇ ਸਾਡੀ ਅਪੀਲ ਹੈ ਕਿ ਦਰਿਆ ਦੇ ਨੇੜੇ ਜਿਹੜੇ ਬੰਨ ਹੈਗੇ ਨੇ, ਪੋਲੇ ਹੋਏ ਹੁੰਦੇ ਆ, ਮਿੱਟੀ ਪੋਲੀ ਹੋਈ ਹੁੰਦੀ ਹੈ ਤੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਖੁਦ ਦਾ ਬਚਾਅ ਰੱਖੋ, ਆਪਣੇ ਬੱਚਿਆਂ ਦਾ ਬਚਾਅ ਰੱਖੋ, ਕਿਰਪਾ ਕਰਕੇ ਆਪਣੇ ਘਰਾਂ 'ਚ ਹੀ ਰਹੋ, ਦਰਿਆਵਾਂ ਦੇ ਨੇੜੇ ਨਾ ਆਓ। ਦੂਸਰਾ, ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ, ਕਿਉਂਕਿ ਹਾਲਾਤ ਬਦਲਦੇ ਰਹਿੰਦੇ ਨੇ, ਸਮੇਂ-ਸਮੇਂ ਤੇ ਸਾਡੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀਆਂ ਜਾਂਦੀਆਂ, ਉਹਨਾਂ ਦੇ ਉੱਤੇ ਨਿਗਾਹ ਬਣਾਈ ਰੱਖੇ। ਸਾਡਾ ਜਿਹੜਾ ਅਫੀਸ਼ੀਅਲ ਚੈਨਲ ਹੈ, ਉਹਦੇ ਰਾਹੀਂ ਹੀ ਜਾਰੀ ਕੀਤੀ ਹੋਈ ਜਿਹੜੀ ਜਾਣਕਾਰੀ ਹੈ, ਉਹਦੇ ਮੁਤਾਬਕ ਚੱਲਿਆ ਜਾਵੇ। ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਉੱਤੇ ਨਾ ਵਿਸ਼ਵਾਸ ਕੀਤਾ ਜਾਏ ਤੇ ਬਾਕੀਆਂ ਨੂੰ ਵੀ ਅਪੀਲ ਹੈ ਵੀ ਤੁਸੀਂ ਵੀ ਕੋਈ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ।